ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਘਰ ਹੀ ਆਟੇ ਦੇ ਨਿਊਡਲ ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਬਾਅਦ ਦੋ ਗਲਾਸ ਪਾਣੀ ਦੇ ਜਿਹੜੇ ਉਹ ਪਾ ਲਾਂਗੇ ਕੜਾਈ ਵਿੱਚ ਤੇ ਤਿੰਨ ਚਮਚੇ ਪਾਵਾਂਗੇ ਮੈਦੇ ਦੇ ਤੇ ਤਿੰਨ ਚਮਚੇ ਹੀ ਆਪਾਂ ਪਾਉਣੇ ਇਹਦੇ ਵਿੱਚ ਆਟੇ ਦੇ। ਆਟੇ ਨੂੰ ਤੇ ਮੈਦੇ ਨੂੰ ਅਸੀਂ ਮਿਕਸ ਕਰਕੇ ਬਣਾਵਾਂਗੇ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਨਮਕ ਤੇ ਦੋ ਚਮਚੇ ਪਾਵਾਂਗੇ ਛੋਟੇ ਰਿਫਾਈਨਡ ਆਇਲ ਦੇ। ਤੇ ਮਿਕਸ ਕਰਨ ਤੋਂ ਬਾਅਦ ਇਹਦਾ ਸਖਤ ਆਟਾ ਲਗਾ ਕੇ ਤਿਆਰ ਕਰ ਲੈਣਾ ਆਪਾਂ। ਬਹੁਤ ਹੀ ਆਸਾਨ, ਘਰ ਦੇ ਵਿੱਚ ਹੀ ਤਿਆਰ ਹੋ ਜਾਣਗੇ। ਤੇ ਤੇਲ ਪਾਣੀ ਜਿਹੜਾ ਗਰਮ ਹੋ ਚੁੱਕਾ ਹੈ ਤੇ ਉਹਦੇ ਵਿੱਚ ਆਪਾਂ ਇੱਕ ਚਮਚਾ ਰਿਫਾਈਨਡ ਆਇਲ ਪਾ ਲਿਆ। ਤੇ ਇੱਥੇ ਆਪਾਂ ਜਿਹੜੀ ਨਮਕੀਨ ਬਣਾਉਣ ਵਾਲੀ ਮਸ਼ੀਨ ਉਹਨੂੰ ਲਿਆ ਹੋਇਆ ਹੈ ਤੇ ਇਹਦੇ ਵਿੱਚ ਜਿਹੜੇ ਬਰੀਕ ਸੇਵੀਆਂ ਬਣਾਵੇਗਾ ਉਹਨੂੰ ਅਸੀਂ ਲੈ ਲਾਂਗੇ ਤੇ ਉਹਨੂੰ ਅਸੀਂ ਇਸ ਤਰੀਕੇ ਨਾਲ ਮਸ਼ੀਨ ਵਿੱਚ ਸੈੱਟ ਕਰਕੇ ਰੱਖ ਲਵਾਂਗੇ। ਵੇਖ ਸਕਦੇ ਤੁਸੀਂ, ਇਸ ਤਰੀਕੇ ਨਾਲ ਆਪਾਂ ਸੈੱਟ ਕਰਕੇ ਰੱਖ ਲੈਣਾ ਹੁਣ। ਤੇ ਇਹਦੇ ਵਿੱਚ ਜਿਹੜਾ ਆਪਾਂ ਸਖਤ ਜਿਹਾ ਆਟਾ ਗੁੰਨ ਕੇ ਰੱਖਿਆ ਹੋਇਆ ਮੈਦਾ ਤੇ ਆਟੇ ਨੂੰ ਮਿਕਸ ਕਰਕੇ ਉਹ ਅਸੀਂ ਇਸ ਤਰੀਕੇ ਨਾਲ ਵਿੱਚ ਪਾ ਲਵਾਂਗੇ। ਤੇ ਪਾਉਣ ਤੋਂ ਬਾਅਦ ਆਪਾਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਸੈੱਟ ਕਰਕੇ ਤੇ ਉੱਪਰੋਂ ਅਸੀਂ ਬੰਦ ਕਰ ਲਵਾਂਗੇ। ਤੇ ਉਬਲਦੇ ਹੋਏ ਪਾਣੀ ਵਿੱਚ ਆਪਾਂ ਇਹਨੂੰ ਇਸ ਤਰੀਕੇ ਨਾਲ ਜਿਹੜੀਆਂ ਇਹਦੀ ਨਿਊਡਲ ਬਣਾ ਕੇ ਤਿਆਰ ਕਰਾਂਗੇ। ਘਰ ਹੀ ਬਣ ਘਰ ਵਿੱਚ ਹੀ ਬਹੁਤ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਬਾਜ਼ਾਰੋਂ ਲਿਆਉਂਦੇ ਹੋ ਤੇ ਹੁਣ ਤੁਸੀਂ ਇਹਨੂੰ ਇਸ ਤਰੀਕੇ ਨਾਲ ਪਾਉਂਦੇ ਜਾਣਾ ਹੈ ਤੇ ਬਿਲਕੁਲ ਬਹੁਤੇ ਵੱਡੇ ਨਹੀਂ ਅਸੀਂ ਕਰਨਾ ਕਿ ਛੋਟੇ ਛੋਟੇ ਹੀ ਅਸੀਂ ਕਰਕੇ ਪਾਈ ਜਾਵਾਂਗੇ ਤੇ ਬਾਕੀ ਤੇ ਅਸੀਂ ਤੋੜੀ ਜਾਵਾਂਗੇ। ਨਾਲ ਨਾਲ ਹੀ ਅਸੀਂ ਇਹਨੂੰ ਉਬਾਲਦੇ ਜਾਣਾ। ਜ਼ਿਆਦਾ ਨਹੀਂ ਅਸੀਂ ਉਬਾਲਣਾ ਹੈਗਾ ਇਹਨੂੰ, ਸਿਰਫ ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਹੀ ਉਬਾਲਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਅਸੀਂ ਵਿੱਚ ਇਸ ਤਰੀਕੇ ਨਾਲ ਪਾਉਂਦੇ ਜਾਣਾ ਹੈ। ਪਾਣੀ ਜਿਹੜਾ ਉਬਲਣ ਡਿਆ ਸਾਡਾ ਤੇ ਇਸ ਤਰੀਕੇ ਨਾਲ ਆਪਾਂ ਬਹੁਤੇ ਲੰਬੇ ਨਹੀਂ ਕਰਾਂਗੇ, ਛੋਟੇ ਸਾਈਜ਼ ਦੇ ਬਣਾ ਬਣਾ ਕੇ ਤਿਆਰ ਕਰ ਲਵਾਂਗੇ। ਤੇ ਹੁਣ ਆਪਾਂ ਜਿਹੜੇ ਤੋੜ ਲਵਾਂਗੇ, ਇਸ ਤਰੀਕੇ ਨਾਲ ਆਪਾਂ ਤੋੜ ਲੈਣੇ ਆ। ਤੇ ਤੋੜਨ ਤੋਂ ਬਾਅਦ ਦੋ ਤਿੰਨ ਮਿੰਟ ਉਬਾਲ ਲਏ ਆ ਤੇ ਹੁਣ ਆਪਾਂ ਇਹਨੂੰ ਛਾਨਣੀ ਨਾਲ ਹੀ ਕੱਢ ਕੇ ਛਾਣ ਲਵਾਂਗੇ। ਤੇ ਹੁਣ ਆਪਾਂ ਇਹਨਾਂ ਉੱਪਰ ਠੰਡਾ ਪਾਣੀ ਪਾ ਲਵਾਂਗੇ ਤਾਂ ਜੋ ਇਹ ਠੰਡੇ ਹੋ ਜਾਣ। ਤੇ ਇੱਥੇ ਆਪਾਂ ਕੁਝ ਸਬਜ਼ੀਆਂ ਲਈਆਂ ਹੋਈਆਂ ਨੇ ਤੇ ਜਿੰਨੀਆਂ ਕੁ ਆਪਾਂ ਤੁਹਾਨੂੰ ਬਣਾ ਕੇ ਵੀ ਦੱਸਾਂਗੇ ਕਿਵੇਂ ਦੇ ਬਣ ਕੇ ਤਿਆਰ ਹੋਏ ਨੇ। ਦੋ ਚਮਚੇ ਪਾਵਾਂਗੇ ਕੜਾਹੀ 'ਚ ਤੇਲ ਤੇ ਪਿਆਜ਼ ਪਾ ਲਵਾਂਗੇ ਇੱਕ ਕੱਟਿਆ ਹੋਇਆ। ਨਾਲ ਹੀ ਅਸੀਂ ਕਰਾਂਗੇ ਇਹਦੇ ਵਿੱਚ ਪੱਤਾ ਗੋਭੀ ਥੋੜ੍ਹੀ ਜਿਹੀ ਐਡ, ਥੋੜ੍ਹੀ ਜਿਹੀ ਗਾਜਰਾਂ ਕੱਟੀਆਂ ਹੋਈਆਂ ਤੇ ਨਾਲ ਥੋੜ੍ਹੀ ਜਿਹੀ ਸ਼ਿਮਲਾ ਮਿਰਚ। ਤੇ ਇਹਨਾਂ ਨੂੰ ਪੰਜ ਮਿੰਟ ਸਬਜ਼ੀਆਂ ਨੂੰ ਪਕਾਉਣ ਤੋਂ ਬਾਅਦ ਵਿੱਚ ਇੱਕ ਚਮਚਾ ਟਮਾਟਰ ਸੌਸ ਤੇ ਇੱਕ ਚਮਚਾ ਸੋਇਆ ਸੌਸ ਪਾ ਲੈਣੀ ਆ ਤੇ ਮਿਕਸ ਕਰ ਲੈਣਾ ਤੁਸੀਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿੱਡੀ ਵਧੀਆ ਤੇ ਕਿੰਨੇ ਸਿੰਪਲ ਤੇ ਆਸਾਨ ਤਰੀਕੇ ਨਾਲ ਘਰ ਵਿੱਚ ਹੀ ਨੂਡਲ ਬਣ ਕੇ ਤਿਆਰ ਹੋ ਚੁੱਕੇ ਨੇ।